ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਕਪਤਾਨ ਮਹਿੰਦਰ ਸਿੰਘ ਧੋਨੀ ਦਾ ਅੱਜ ਜਨਮ ਦਿਨ ਹੈ, ਯਾਨੀ ਕਿ ਮਾਹੀ 44 ਸਾਲਾਂ ਦਾ ਹੋ ਗਿਆ। ਅੱਜ ਜਨਮ ਦਿਨ ਉੱਤੇ ਅਸੀਂ ਤੁਹਾਨੂੰ ਕੈਪਟਨ Cool ਦੇ 10 ਅਣਸੁਣੇ ਕਿੱਸੇ ਦੱਸਾਂਗੇ, ਜੋ ਕਿ ਤੁਸੀਂ ਪਹਿਲਾਂ ਕਦੇ ਵੀ ਨਹੀਂ ਸੁਣੇ ਹੋਣਗੇ। ਤਾਂ ਸਚਿਨ ਤੇਂਦੁਲਕਰ ਧੋਨੀ ਦੇ ਪਹਿਲੇ ਗੁਰੂ ਰਹੇ ਨੇ। ਧੋਨੀ ਯਾਨੀ ਕਿ ਮਾਹੀ ਦਾ ਸਫ਼ਰ ਫੁੱਟਬਾਲ ਦੇ ਨਾਲ ਸ਼ੁਰੂ ਹੋਇਆ ਸੀ। ਫਿਰ ਅਚਾਨਕ ਮਹਿੰਦਰ ਸਿੰਘ ਧੋਨੀ ਯਾਨੀ ਕਿ ਮਾਹੀ ਦੀ ਜ਼ਿੰਦਗੀ ਦੇ ਵਿੱਚ ਨਵਾਂ ਮੋੜ ਆਉਂਦਾ ਹੈ, ਜਦੋਂ ਮਾਹੀ ਰੇਲਵੇ ਦੇ ਵਿੱਚ ਨੌਕਰੀ ਕਰਦਾ ਹੈ ਤੇ ਟੀਟੀ ਬਣ ਜਾਂਦਾ ਹੈ। ਟੀਟੀ ਤੋਂ ਕੈਪਟਨ, ਬਾਈਕ ਪ੍ਰੇਮੀ ਤੋਂ ਵਿਸ਼ਵ ਕੱਪ ਜੇਤੂ ਅਤੇ ਪੂਰੀ ਦੁਨੀਆ ਦੇ ਵਿੱਚ ਕੈਪਟਨ Cool ਵਜੋਂ ਜਾਣਿਆ ਜਾਂਦਾ ਹੈ ਮਹਿੰਦਰ ਸਿੰਘ ਧੋਨੀ ਯਾਨੀ ਕਿ ਭਾਰਤ ਦਾ ਮਾਹੀ। ਤਾਂ MS dhoni ਦਾ ਜਨਮ ਦਿਨ 7 ਜੁਲਾਈ, ਕ੍ਰਿਕਟ ਇਤਿਹਾਸ ਦਾ ਉਹ ਸੁਨਹਿਰੀ ਦਿਨ ਜਦੋਂ ਭਾਰਤ ਨੂੰ ਇੱਕ ਅਜਿਹਾ ਹੀਰਾ ਮਿਲਿਆ ਜਿਸ ਨੇ ਸਾਬਤ ਕਰ ਦਿੱਤਾ ਕਿ ਹੀਰੋ ਉਹ ਨਹੀਂ ਹੁੰਦਾ ਜੋ ਸਭ ਤੋਂ ਵੱਧ ਬੋਲਦਾ ਹੈ, ਹੀਰੋ ਉਹ ਹੁੰਦਾ ਹੈ ਜੋ ਮੁਸ਼ਕਲ ਹਾਲਾਤਾਂ ਦੇ ਵਿੱਚ ਚੁੱਪਚਾਪ ਜਿੱਤ ਹਾਸਲ ਕਰ ਲੈਂਦਾ ਹੈ। ਤਾਂ ਅੱਜ 10 ਅਜਿਹੇ ਕਿੱਸੇ ਮਹਿੰਦਰ ਸਿੰਘ ਧੋਨੀ ਦੇ ਤੁਹਾਨੂੰ ਸੁਣਾਵਾਂਗੇ ਜੋ ਕਿ ਪਹਿਲਾਂ ਤੁਸੀਂ ਕਦੇ ਨਹੀਂ ਸੁਣੇ ਹੋਣਗੇ। ਤਾਂ ਸਭ ਤੋਂ ਪਹਿਲਾਂ ਨੰਬਰ 1 ਉੱਤੇ ਮਹਿੰਦਰ ਸਿੰਘ ਧੋਨੀ ਦੀ ਪਹਿਲੀ ਪਸੰਦ ਕ੍ਰਿਕਟ ਨਹੀਂ ਬਲਕਿ ਫੁੱਟਬਾਲ ਪਹਿਲੀ ਪਸੰਦ ਸੀ। ਤਾਂ ਧੋਨੀ ਦਾ ਪਹਿਲਾ ਪਿਆਰ ਕ੍ਰਿਕਟ ਨਹੀਂ ਸੀ। ਸਕੂਲ ਦੇ ਦਿਨਾਂ ਦੌਰਾਨ ਉਹ ਫੁੱਟਬਾਲ ਟੀਮ ਦਾ ਗੋਲਕੀਪਰ ਸੀ, ਪਰ ਇੱਕ ਦਿਨ ਉਸਦੇ ਖੇਡ ਅਧਿਆਪਕ ਨੇ ਉਸ ਨੂੰ ਕਿਹਾ, ਕ੍ਰਿਕਟ ਟੀਮ ਨੂੰ ਵਿਕਟ ਕੀਪਰ ਦੀ ਲੋੜ ਹੈ, ਕੀ ਤੁਸੀਂ ਕੋਸ਼ਿਸ਼ ਕਰੋਗੇ? ਬਸ ਉੱਥੋਂ ਹੀ ਧੋਨੀ ਦੀ ਯਾਤਰਾ ਸ਼ੁਰੂ ਹੋ ਜਾਂਦੀ ਹੈ, ਜੋ ਕਿ ਵਿਸ਼ਵ ਕੱਪ ਟਰਾਫੀ ਤੱਕ ਪਹੁੰਚ ਗਈ। ਤਾਂ ਨੰਬਰ 2 ਉੱਤੇ ਧੋਨੀ ਹਮੇਸ਼ਾ ਕਹਿੰਦੇ ਹਨ ਕਿ ਉਸਨੇ ਸਚਿਨ ਤੇਂਦੁਲਕਰ ਨੂੰ ਦੇਖ ਕੇ ਕ੍ਰਿਕਟ ਖੇਡਣਾ ਸ਼ੁਰੂ ਕੀਤਾ ਸੀ। ਜਦੋਂ ਮਾਹੀ ਬਚਪਨ ਦੇ ਵਿੱਚ ਕ੍ਰਿਕਟ ਖੇਡਦਾ ਸੀ ਤਾਂ ਉਹ ਬਾਜ਼ਾਰ ਤੋਂ ਸਚਿਨ ਦਾ ਪੋਸਟਰ ਖਰੀਦ ਕੇ ਆਪਣੇ ਘਰ ਦੀ ਕੰਧ ਉੱਤੇ ਲਗਾ ਦਿੰਦਾ ਸੀ। ਤਾਂ ਜਦੋਂ ਸਚਿਨ ਵਿਦੇਸ਼ਾਂ ਦੇ ਵਿੱਚ ਮੈਚ ਖੇਡਦਾ ਹੁੰਦਾ ਸੀ ਤਾਂ ਧੋਨੀ ਸਵੇਰੇ ਜਲਦੀ ਉੱਠ ਕੇ ਉਸ ਨੂੰ ਦੇਖਣ ਦੇ ਲਈ ਜਾਂਦਾ ਅਤੇ ਜੇਕਰ ਸਚਿਨ ਬਾਹਰ ਹੋ ਜਾਂਦਾ ਸੀ ਤਾਂ ਉਹ ਦੁਬਾਰਾ ਮੈਚ ਨਹੀਂ ਦੇਖਦਾ ਸੀ ਅਤੇ ਸੌਂ ਜਾਂਦਾ ਸੀ। ਤਾਂ ਉਸ ਦਾ ਬਚਪਨ ਦਾ ਸੁਪਨਾ ਸਚਿਨ ਵਾਂਗ ਚੌਕੇ ਛੱਕੇ ਲਗਾਉਣਾ ਸੀ। ਤਾਂ ਨੰਬਰ 3 ਉੱਤੇ ਮਾਹੀ ਨੇ ਕ੍ਰਿਕਟ ਖੇਡਣ ਤੋਂ ਪਹਿਲਾਂ ਰੇਲਵੇ ਦੇ ਵਿੱਚ ਕੰਮ ਕੀਤਾ ਹੈ। ਜੀ ਹਾਂ, ਬਹੁਤ ਘੱਟ ਲੋਕ ਜਾਣਦੇ ਹਨ ਕਿ ਮਹਿੰਦਰ ਸਿੰਘ ਧੋਨੀ ਨੇ ਕ੍ਰਿਕਟ ਦੇ ਵਿੱਚ ਆਉਣ ਤੋਂ ਪਹਿਲਾਂ ਰੇਲਵੇ ਦੇ ਵਿੱਚ ਟੀਟੀ ਯਾਨੀ ਕਿ ਟਿਕਟ ਕੁਲੈਕਟਰ ਵਜੋਂ ਕੰਮ ਕੀਤਾ ਹੈ। ਪਰ ਕੁਝ ਵੱਡਾ ਕਰਨ ਦੀ ਉਸ ਦੀ ਜਿੱਦ ਨੇ ਉਸ ਨੂੰ ਉਹ ਨੌਕਰੀ ਛੱਡਣ ਦੇ ਲਈ ਮਜਬੂਰ ਕਰ ਦਿੱਤਾ ਅਤੇ ਉਸਨੇ ਆਪਣੇ ਆਪ ਨੂੰ ਇੱਕ ਸਫਲ ਕਪਤਾਨ ਵਜੋਂ ਸਾਬਤ ਕਰ ਦਿੱਤਾ। ਤਾਂ ਨੰਬਰ 4 ਉੱਤੇ ਮਾਹੀ ਨੂੰ ਲੰਬੇ ਬਾਲ ਪਸੰਦ ਨੇ। ਜੀ ਹਾਂ, ਧੋਨੀ ਦਾ ਪਹਿਲਾ ਮੈਚ ਪਾਕਿਸਤਾਨ ਦੇ ਖਿਲਾਫ ਸੀ, ਪਰ ਧੋਨੀ ਦੀ ਸ਼ੁਰੂਆਤ ਬੇਹੱਦ ਮਾੜੀ ਰਹੀ। ਉਹ ਪਹਿਲੀ ਪਾਰੀ ਦੇ ਵਿੱਚ ਰਨ ਆਊਟ ਹੋ ਗਏ, ਪਰ ਉਸਦੇ ਲੰਬੇ ਵਾਲਾਂ ਅਤੇ ਹਮਲਾਵਰ ਬੱਲੇਬਾਜ਼ੀ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਪਾਕਿਸਤਾਨ ਦੇ ਸਾਬਕਾ ਰਾਸ਼ਟਰਪਤੀ ਪਰਵੇਜ਼ ਮੁਸ਼ੱਰਫ ਨੇ ਵੀ ਧੋਨੀ ਦੀ ਪ੍ਰਸ਼ੰਸਾ ਕੀਤੀ ਸੀ।
ਤਾਂ ਨੰਬਰ 5 ਉੱਤੇ ਮਾਹੀ ਬਾਈਕ ਦਾ ਵੀ ਸ਼ੌਕੀਨ ਹੈ। ਜੀ ਹਾਂ, ਮਹਿੰਦਰ ਸਿੰਘ ਧੋਨੀ ਨੂੰ ਪਹਿਲੀ ਵਾਰ ਇੰਟਰਨਸ਼ਿਪ ਉੱਤੋਂ ਜੋ ਪੈਸੇ ਮਿਲੇ ਸਨ, ਤਾਂ ਉਸਨੇ ਪਹਿਲਾਂ ਇੱਕ ਸੈਕੰਡ ਹੈਂਡ ਯਾਨੀ ਕਿ ਪੁਰਾਣੀ ਬਾਈਕ ਖਰੀਦੀ। ਤਾਂ ਅੱਜ ਮਾਹੀ ਕੋਲ 50 ਤੋਂ ਵੱਧ ਮੋਟਰਸਾਈਕਲ ਨੇ। ਤਾਂ ਰਾਂਚੀ ਦੇ ਵਿੱਚ ਉਸਦਾ ਇੱਕ ਬਾਈਕ ਅਜਾਇਬ ਘਰ ਵੀ ਬਣਾਇਆ ਹੋਇਆ ਹੈ। ਜਦੋਂ ਵੀ ਉਸ ਨੂੰ ਖਾਲੀ ਸਮਾਂ ਮਿਲਦਾ ਹੈ ਤਾਂ ਉਹ ਆਪਣੇ ਵਾਹਨਾਂ ਨੂੰ ਖੁਦ ਸਾਫ਼ ਕਰਦਾ ਹੈ। ਤਾਂ ਹੁਣ ਨੰਬਰ 6 ਦੀ ਵਾਰੀ। ਤਾਂ ਆਪਣੇ ਸ਼ਾਂਤ ਦਿਮਾਗ ਦੇ ਨਾਲ ਕੈਪਟਨ ਕੂਲ ਦਾ ਟੈਗ ਮਿਲਿਆ। ਜਦੋਂ ਵੀ ਟੀਮ ਇੰਡੀਆ ਦਬਾਅ ਦੇ ਵਿੱਚ ਹੁੰਦੀ ਸੀ, ਧੋਨੀ ਨੂੰ ਹਮੇਸ਼ਾ ਸ਼ਾਂਤ ਦੇਖਿਆ ਜਾਂਦਾ ਸੀ। ਆਖਰੀ ਓਵਰ ਦੇ ਵਿੱਚ ਜਦੋਂ ਹਰ ਕੋਈ ਘਬਰਾ ਜਾਂਦਾ ਸੀ, ਧੋਨੀ ਸਿਰਫ ਆਪਣੇ ਦਸਤਾਨੇ ਕੱਸ ਲੈਂਦਾ ਸੀ ਤੇ ਸਟੰਪ ਦੇ ਪਿੱਛੇ ਤੋਂ ਹਰ ਚੀਜ਼ ਨੂੰ ਕੰਟਰੋਲ ਕਰਦਾ ਸੀ। ਤਾਂ ਮਾਹੀ ਦਾ ਸ਼ਾਂਤ ਸੁਭਾਅ ਅਜੇ ਵੀ ਪ੍ਰਸ਼ੰਸਕਾਂ ਨੂੰ ਖੂਬ ਪਸੰਦ ਆ ਰਿਹਾ ਹੈ। ਤਾਂ ਨੰਬਰ 7, ਟੀਮ ਨੂੰ ਆਪਣੇ ਆਪ ਤੋਂ ਅੱਗੇ ਰੱਖਣਾ। ਜੀ ਹਾਂ, ਵਿਸ਼ਵ ਕੱਪ ਮੈਚ ਜਿੱਤਣ ਤੋਂ ਬਾਅਦ ਜਦੋਂ ਹਰ ਕੋਈ ਟਰਾਫੀ ਦੇ ਨਾਲ ਸੈਲਫੀ ਲੈ ਰਿਹਾ ਸੀ ਤਾਂ ਧੋਨੀ ਪਿੱਛੇ ਖੜਾ ਰਹਿੰਦਾ ਸੀ, ਕਿਉਂਕਿ ਉਸਦੇ ਲਈ ਟੀਮ ਪਹਿਲਾਂ ਆਉਂਦੀ ਹੈ, ਫਿਰ ਖੁਦ ਧੋਨੀ ਆਉਂਦਾ ਹੈ। ਤਾਂ ਨੰਬਰ 8, ਜਦੋਂ ਉਹ ਸਾਈਕਲ ਰਾਹੀਂ ਸਟੇਡੀਅਮ ਪਹੁੰਚਿਆ। ਜੀ ਹਾਂ, ਇੱਕ ਵਾਰ ਰਾਂਚੀ ਦੇ ਵਿੱਚ ਟ੍ਰੈਫਿਕ ਜਾਮ ਹੋ ਗਿਆ। ਟ੍ਰੈਫਿਕ ਜਾਮ ਕਾਰਨ ਧੋਨੀ ਯਾਨੀ ਕਿ MS Dhoni captain cool ਆਪਣੀ ਬਾਈਕ ਜਾਂ ਕਾਰ ਰਾਹੀਂ ਸਟੇਡੀਅਮ ਨਹੀਂ ਪਹੁੰਚ ਸਕਿਆ। ਇਸ ਲਈ ਉਸਨੇ ਨੇੜੇ ਤੋਂ ਇੱਕ ਮੋਟਰਸਾਈਕਲ ਲਿਆ ਤੇ ਨੈਟ ਅਭਿਆਸ ਦੇ ਲਈ ਪਹੁੰਚ ਗਿਆ। ਨੰਬਰ 9, ਸਭ ਤੋਂ ਵੱਡਾ ਪ੍ਰਸ਼ੰਸਕ। ਤਾਂ ਮਾਹੀ ਦੀ ਮਾਂ ਉਸਦੇ ਮੈਚ ਨਹੀਂ ਦੇਖਦੀ ਸੀ। ਜਦੋਂ ms dhoni match ਖੇਡ ਰਿਹਾ ਹੁੰਦਾ ਸੀ ਤਾਂ ਉਸਦਾ ਪੂਰਾ ਪਰਿਵਾਰ ਟੀਵੀ ਸਕਰੀਨ ਦੇ ਨਾਲ ਚਿਪਕਿਆ ਰਹਿੰਦਾ ਸੀ, ਪਰ ਉਸਦੀ ਸਭ ਤੋਂ ਵੱਡੀ ਪ੍ਰਸ਼ੰਸਕ ਉਸਦੀ ਮਾਂ ਉਸਦਾ ਮੈਚ ਨਹੀਂ ਦੇਖਦੀ ਸੀ। ਉਸ ਨੂੰ ਡਰ ਸੀ ਕਿ ਉਸਦਾ ਪੁੱਤਰ ਬਾਹਰ ਹੋ ਸਕਦਾ ਹੈ। ਤਾਂ ਇਸੇ ਕਰਕੇ ਧੋਨੀ ਦੀ ਮਾਂ ਹੈ ਜਿਹੜੀ, ਉਹ ਸਭ ਤੋਂ ਵੱਡੀ ਪ੍ਰਸ਼ੰਸਕ ਸੀ ਉਹਦੀ, ਜੋ ਕਿ ਮੈਚ ਨਹੀਂ ਦੇਖਦੀ ਸੀ। ਤਾਂ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਦਿਲਚਸਪ ਕਹਾਣੀ ਹੈ। ਤਾਂ ਹੁਣ ਆਖਰੀ ਦੇ ਵਿੱਚ ਕਹਾਣੀ ਨੰਬਰ 10। ਤਾਂ ਮਹਿੰਦਰ ਸਿੰਘ ਧੋਨੀ ਨੇ ਕਪਤਾਨੀ ਛੱਡ ਦਿੱਤੀ, ਪਰ ਹਮੇਸ਼ਾ ਟੀਮ ਦਾ ਮਾਰਗਦਰਸ਼ਨ ਕੀਤਾ। ਜਦੋਂ ਧੋਨੀ ਨੇ ਵਨਡੇ ਅਤੇ T20 ਦੀ ਕਪਤਾਨੀ ਛੱਡ ਦਿੱਤੀ ਤਾਂ ਉਸਦੇ ਫੈਸਲਿਆਂ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ, ਪਰ ਉਹ ਹਰ ਸਮੇਂ ਟੀਮ ਦੇ ਲਈ ਉਪਲਬਧ ਰਹਿੰਦਾ ਸੀ। ਉਹ ਹਮੇਸ਼ਾ ਨੌਜਵਾਨਾਂ ਦਾ ਮਾਰਗਦਰਸ਼ਨ ਅਤੇ ਸਮਰਥਨ ਕਰਦਾ ਦੇਖਿਆ ਜਾਂਦਾ ਹੈ। ਤਾਂ ਭਾਰਤ ਨੂੰ ਦੋ ਵਾਰ ਵਿਸ਼ਵ ਜੇਤੂ, ਇੱਕ ਵਾਰ ICC champion ਤੇ ਇੱਕ ਵਾਰ ਵਰਲਡ ਟੈਸਟ ਚੈਂਪੀਅਨਸ਼ਿਪ ਬਣਾਉਣ ਵਾਲੇ ਧੋਨੀ, ਯਾਨੀ ਕਿ ਅੱਜ ਮਾਹੀ ਦਾ ਜਨਮ ਦਿਨ ਹੈ ਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਧੋਨੀ ਨੂੰ ਵਧਾਈ ਦੇ ਸਕਦੇ ਹੋ।